ਨੂ ਸਾਹਿਬ ਨੇ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਇਹ ਸਵਾਲ ਚੁੱਕਦੇ ਆ ਰਹੇ ਉਹਦੇ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਬੋਲੀ ਇਹਨਾਂ ਨੇ ਕਿਹਾ ਤੁਹਾਡੇ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ ਨਾਲ ਹੀ ਦੇ ਲੋਕਲ ਐਮਐਲਏ ਉਤੋਂ ਦੇ ਤੇਰਾਪਾ ਬਾਬਾ ਨਾਨਕ ਤੇ ਗੁਰਦੀਪ ਸਿੰਘ ਦਾ ਕੱਲ ਉਹਨਾਂ ਨੇ ਤੁਹਾਡੇ ਸਾਰਿਆਂ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਚੀਜ਼ ਵੀ ਬੋਲੀ ਹੈ ਕਿ ਸਾਡੇ ਨਾਲ ਜੇ ਉਹਨਾਂ ਦੇ ਲਿੰਕ ਹੈਗੇ ਤੇ ਸਾਡੇ ਕੋਲ ਕੋਈ ਸਮਝ ਲਿਆਓ ਜਿਹੜਾ ਇਹਨਾਂ ਨੇ ਬੋਲਿਆ ਸੀ ਕਿ ਅੰਮਾਦਵੀ ਪਾਰਟੀ ਦੇ ਜੱਗੂ ਭਗਵਾਨਪੁਰੀ ਨੇ ਜੇ ਮਦਦ ਕੀਤੀ ਹੈ ਜਾਂ ਕੋਈ ਫੈਮਿਲੀ ਨੇ ਮਦਦ ਕੀਤੀ ਹੈ ਉਹ ਸਾਡੇ ਕੋਲ ਪ੍ਰੂਫ ਲਿਆਓ ਇੱਕ ਪਹਿਲੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਜਦੋਂ ਇਲੈਕਸ਼ਨ ਦਿੱਤੇ ਨੇ ਗੁਰਦੀਪ ਸਿੰਘ ਬੜੀ ਇਫੋਰਚੂਨੇਟ ਗੱਲ ਹੋਈ ਸੀ ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਬਟਾਲੇ ਉਦੋਂ ਇਹਨਾਂ ਨੇ ਅਗਲੇ ਦਿਨ ਕਰਮੇਸ਼ਨ ਕਰਨ ਤੋਂ ਪਹਿਲਾਂ ਬੋਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ ਕੋਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ਰੀਰ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਤੇ ਨਾਲ ਹੀ ਸਾਡੇ ਅੰਗਲੇ ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਰਿਪੋਰਟ ਜਗੂ ਨੇ ਕੀਤੀ ਅੱਜ ਕਿਉਂ ਨਹੀਂ ਸ਼ਹਿਰੀ ਕਲਸੀ ਆਇਆ ਇਹਨਾਂ ਦੀ ਗੁਰਦੀਪ ਰੰਧਾਵੇ ਕਰਕੇ ਹਰ ਕਿਸੇ ਦੀ ਗਾੜੀ ਲੱਗਿਆ ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਨਹੀਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਮੈਂ ਸ਼ੁਰੂ ਕਰਨੀ ਚਾਹੂੰਗਾ ਉਹ ਹੈਗੀ ਹੈ ਕਿ ਪੰਨੂ ਸਾਹਿਬ ਨੇ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਇਹ ਸਵਾਲ ਚੁੱਕਦੇ ਆ ਰਹੇ ਉਹਦੇ ਤੇ ਸਭ ਤੋਂ ਪਹਿਲੀ ਚੀਜ਼ ਜਿਹੜੀ ਮੈਂ ਪੁੱਛੀ ਇਹਨਾਂ ਨੇ ਕਿਹਾ ਤੁਹਾਡੇ ਗੈਂਗਸਟਰਾਂ ਨਾਲ ਲਿੰਕ ਹੈਗੇ ਆ ਕਿ ਨਹੀਂ ਨਾਲ ਹੀ ਦੇ ਲੋਕਲ ਐਮਐਲਏ ਉੱਥੋਂ ਦੇ ਤੇਰਾਪਾ ਬਨਾਨਕ ਤੇ ਗੁਰਦੀਪ ਸਿੰਘ ਰੰਦਾਵਾ ਕੱਲ ਉਹਨਾਂ ਨੇ ਤੁਹਾਡੇ ਸਾਰਿਆਂ ਨਾਲ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਚੀਜ਼ ਵੀ ਬੋਲੀ ਹੈ ਕਿ ਸਾਡੇ ਨਾਲ ਜੇ ਉਹਨਾਂ ਦੇ ਲਿੰਕ ਹੈਗੇ ਤੇ ਸਾਡੇ ਕੋਲ ਕੋਈ ਸਮਝ ਲਿਆਓ ਤੇ ਅੱਜ ਇੱਥੇ ਇਸੇ ਕੰਮ ਲਈ ਬੈਠੇ ਹੈ ਭਗਵਾਨ ਸਿੰਘ ਮਾਨ ਜੀ ਉਹਨਾਂ ਨੂੰ ਲੈ ਕੇ ਜਿਹੜਾ ਉਹਨਾਂ ਨੇ ਸਬੂਤ ਮੰਗੇ ਕਿ ਗੈਂਗਸਟਰ ਨਾਲ ਲਿਖੇ ਜਗੇ ਕਿ ਨਹੀਂ ਤੇ ਇਹਦੇ ਤੱਕ ਲੈ ਕੇ ਜਿੰਨੇ ਸਵਾਲ ਨੇ ਸਾਰੇ ਅੱਜ ਤੁਹਾਡੇ ਨਾਲ ਸਾਹਮਣੇ ਕਰਾਂਗੇ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਬੋਲਿਆ ਸੀ ਕਿ ਆਮ ਆਦਮੀ ਪਾਰਟੀ ਦੀ ਜੱਗੂ ਭਗਵਾਨਪੁਰੀ ਨੇ ਜੇ ਮਦਦ ਕੀਤੀ ਹੈ ਜਾਂ ਕੋਈ ਫੈਮਿਲੀ ਨੇ ਮਦਦ ਕੀਤੀ ਹੈ ਉਹ ਸਾਡੇ ਅੱਗੇ ਪ੍ਰੂਫ ਲਿਆਓ ਇੱਕ ਪਹਿਲੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਜਦੋਂ ਇਲੈਕਸ਼ਨ ਦਿੱਤੇ ਨੇ ਗੁਰਦੀਪ ਸਿੰਘ ਰੰਧਾਵਾ ਜੀ ਬੇਟੇ ਸਵਾਲ ਤੋਂ ਹੈ ਕਿ ਕਿ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਵੱਡੀ ਜਿੱਤ ਹੋਈ ਹੈ ਸਾਡੇ ਨਾਲ ਗਰਨ ਸਰਪੰਚਾ ਮੌਜੂਦ ਨੇ ਔਰ ਆਮ ਆਦਮੀ ਪਾਰਟੀ ਦੇ ਵੀਰਾਂ ਨੂੰ ਬੀਬੀ ਹਰਜੀਤ कौर ਤੋਂ ਬਾਅਦ ਸਾਡੇ ਨਾਲ ਮੌਜੂਦ ਨੇ ਅਪਾਰਨਾ ਰਾਣੀ ਗੱਲਬਾਤ ਕਰਾਂਗੇ ਕਿ ਹਲਕਾ ਜਿਹੜਾ ਬਾਬਾ ਨਾਲ ਤੋਂ ਇਹ ਸਵਾਲ ਹੈ ਜੋ ਸਰਦ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਹੈ ਜਿੱਤ ਬਹੁਤ ਵੱਡੀ ਲੀਡ ਨਾਲ ਹੋਈ ਹੈ ਅਸੀਂ ਜੇ ਨਰਾਗ ਨੂੰ ਇਹ ਕੱਟ ਰਹੇ ਹਾਂ ਜੀ ਜੋ ਵਰਕਰ ਸਾਡੇ ਦੇ ਦੇ ਸਾਡੇ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਸੀ ਦੀ ਉਪਤਾ ਜੀ ਉਹ ਹੈ ਸਾਈਟ ਦਾ ਨਮਾ ਕਰਦੇ ਆ ਜਿਹੜਾ ਪਰ ਪਾਪੇ ਵਰਕਾਂ ਦਾ ਦੇਰ ਬਗ ਨਾਲ ਕਿਤੇ ਔਰ ਕੇਜੀ ਸਾਡੇ ਦਾਾਨੂੰ ਮੈਂਤ ਦਾ ਹਾਲ ਮਿਲਿਆ ਆ ਪਰ ਦੁਆਦ ਇੱਕ ਦਿਨ ਸੇ ਘਰਾਂ ਨੂੰ ਤਾਂ ਨਹੀਂ ਆ ਕਿ ਮੇਰੇ ਵੀ ਆ 파ਖਾ ਕਿਰਾਂ ਸਤਰਾ ਦਾ ਮੋਤੀ ਪੂਰਾ ਪੱਕਾ ਜੀ ਅੱਛਾ ਜੀ ਹੋਣਾ ਪਾ ਗੱਲਬਾਤ ਕਰ ਜਾਵਾਂਗੇ ਨਰਮੀ ਚੈਨ ਦਿਓ ਭਗਵਾਨ ਜੀ ਇੱਕ ਆ ਵਜੇ ਜਦੋਂ ਜਦੋਂ ਬੁਰੀ ਤੋੜ ਕੇ ਕਿਉਂ ਨਹੀਂ ਆਇਆ ਅੰਦਰ ਜੀ ਪਤਾ ਹੈ ਸਰ ਕੇ ਇਹ ਕੈਂਪ ਨਹੀਂ ਹਾਰੇ ਤੋਂ ਮਾਰ ਲਏ ਕੋਈ ਨਾ ਖਟਾਦਾ ਜਿਉਣੀ ਆ ਇਹ ਜੱਗੂ ਭਗਵਾਨਪੁਰੀ ਦੀ ਸਿਸਟਰ ਨੇ ਉਹਨਾਂ ਦੇ ਮਨ ਦਾ ਮਾਸੀ ਜੀ ਦੀ ਬੇਟੀ ਨੇ ਇਹਨਾਂ ਨੇ ਜਦੋਂ ਬੜੀ ਇਨਫੋਰਚੂਨੇਟ ਗੱਲ ਹੋਈ ਸੀ ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਹਟਾਲੇ ਚ ਉਦੋਂ ਇਹਨਾਂ ਨੇ ਅਗਲੇ ਦਿਨ ਕਰਮੇਸ਼ਨ ਕਰਨ ਤੋਂ ਪਹਿਲਾਂ ਬਾਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ ਉਹ ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਗੂੀ ਪਾਰਟੀ ਦੇ ਵਰਕਿੰਗ ਪ੍ਰਧਾਨ ਤੇ ਨਾਲ ਹੀ ਸਾਡੇ ਐਮਐਲਏ ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਫੋਟ ਜਗੂ ਨੇ ਕੀਤੀ ਅੱਜ ਕਿਉਂ ਨਹੀਂ ਸ਼ੈਰੀ ਕਲਸੀ ਆਇਆ ਇਹਨਾਂ ਦੀ ਗੁਰਦੀਪ ਰੰਧਾਵੇਕ ਕਰਕੇ ਹਰ ਕਿਸੇ ਤੇ ਗਾਲੀ ਲੱਗਿਆ ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੱਗਿਆ ਆ ਦੂਜਾ ਲਿੰਕ ਆ ਗਿਆ ਜੀ ਤੇ ਇੱਕ ਹੋਰ ਚੀਜ਼ ਜਿਹੜੀ ਬਿਉਰਿੰਗ ਇਲੈਕਸ਼ਨ ਜਿਹੜੀ ਥੱਲੀ ਸੀਗੀ ਧਾਮਪੁਰ ਪਿੰਡ ਸੀਗਾ ਸਾਡੇ ਉੱਥੇ ਜਿਹੜਾ ਜੱਗੂ ਦਾ ਭਰਾ ਸੀਗਾ ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਆ ਸੀ ਇਲੈਕਸ਼ਨ ਉਹ ਆਪਣੇ ਦੇ ਇਹ ਉਦੋਂ ਦੀ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ ਇਹਦਾ ਵੀ ਮੈਂ ਜ਼ਰੂਰ ਕਾਫੀ ਕੋਲ ਸਵਾਲ ਹੈ ਹੁਣ ਲੈ ਕਿ ਤੁਸੀਂ ਸਰਪੰਚ ਬਣਾਇਆ ਸੀਗਾ ਇਹਦਾ ਵੀ ਮੈਂ ਜਵਾਬ ਦਊਂਗਾ ਪਹਿਲਾਂ ਤੁਸੀਂ ਇਹ ਚੀਜ਼ ਨੂੰ ਹਾਰ પા ਕੇ ਸਨਮਾਨਿਤ ਕੀਤਾ ਜਾ ਰਿਹਾ ਉਸ ਦਿਨ ਇਲੈਕਸ਼ਨ ਜਿਹੜੀ ਇਲੈਕਸ਼ਨ ਵਾਲੀ ਉਹ ਤੁਹਾਡੇ ਕੋਲ ਸਾਰੇ ਕੋਲ ਹੋਣੀ ਇੱਕ ਵਾਰੀ ਮੈਂ ਦੁਬਾਰਾ ਉਹਨਾਂ ਕੋ ਪਾਟ ਕਰਕੇ ਜਿੱਥੇ ਇਹਦੇ ਬ੍ਰਦਰ ਗਗਨ ਨੇ ਮੈਨੂੰ ਬੋਲਿਆ ਤੁਸੀਂ ਵੀ ਤੇ ਕਾਂਗਰਸ ਪਾਰਟੀ ਵੱਲੋਂ ਆਇਓ ਅਸੀਂ ਆਮ ਆਦਮੀ ਦੇ ਸਪੋਰਟਰ ਹੈ ਅਸੀਂ ਵੀ ਆਵਾਂਗੇ ਆਪਣੇ ਬੰਦੇ ਕੋਲ ਤੇ ਉਹਨੇ ਕਿਹਾ ਸੀ ਤੁਸੀਂ ਇੱਥੇ ਕਿਹੜੀ ਗੱਲੋਂ ਆਏ ਮੈਂ ਕਿਹਾ ਸੀਗਾ ਕਿ ਮੈਂ ਉਸ ਟਾਈਮ ਤੇ ਆਪਣੇ ਮਦਰ ਦਾ ਇਲੈਕਸ਼ਨ ਏਜੰਟ ਵੀ ਸੀਗਾ ਤੇ ਮੇਰੇ ਕੋਲ ਅਧਿਕਾਰ ਸੀਗਾ ਕਿ ਮੈਂ ਹਰ ਬੂਥ ਤੇ ਜਾ ਕੇ ਚੈਕਿੰਗ ਕਰ ਸਕਦਾ ਹਾਂ ਪਰ ਗਵਰਨਮੈਂਟ ਨੇ ਆਹ ਕਿਉਂ ਨਹੀਂ ਦੱਸਿਆ ਅਜੇ ਤੱਕ ਕਿ ਹਰ ਆਪਣੇ ਪਿੰਡ 'ਚ ਜਦੋਂ ਵੋਟ ਪਾਉਣੀ ਹੁੰਦੀ ਹੈ ਬੰਦਾ ਉੱਥੇ ਰਹਿੰਦਾ ਹੈ ਬਾਹਰਲੇ ਪਿੰਡਾਂ 'ਚ 8-8 10-10 ਗੱਡੀਆਂ ਲੈ ਕੇ ਇੱਕ ਗੁੰਡੇ ਦਾ ਭਰਾ ਜਾ ਕੇ ਕੀ ਸਾਰਕ ਕਰਨਾ ਚਾਹੁੰਦਾ ਸੀ ਤੇ ਓਪਨ ਦੀ ਜਿੰਨੇ ਮੈਨੂੰ ਬੋਲਿਆ ਕਿ ਇੱਥੇ ਸਾਰਾ ਕੁਝ ਆਪਾਂ ਹੀ ਹੈ ਇੱਥੇ ਮੇਨ ਆਪਾਂ ਹੀ ਇਹ ਉਹਦੇ ਭਰਾ ਦੀ ਵਰਡਿੰਗ ਹੈ ਔਨ ਰਿਕਾਰਡ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਨਾਲ ਹੀ ਇੱਕ ਹੋਰ ਚੀਜ਼ ਨਾਲ ਜਿਹੜਾ ਇੱਕ ਕੁਐਸਚਨ ਤੁਹਾਡਾ ਹੋਣਾ ਉਹਦਾ ਮੈਂ ਜਵਾਬ ਦੇ ਦਿੰਨਾ ਆ ਹੈਗੀ ਹੈ ਜੀ 2019 ਦੀ ਸਰਪੰਚੀ ਦੀ ਜਿਹੜੀ ਇਲੈਕਸ਼ਨ ਹੋਈ ਸੀਗੀ ਕਾਂਗਰਸ ਦੀ ਸਰਕਾਰ ਸੀਗੀ ਸਰਦਾਰ ਸੁਖਜਿੰਦਰ ਸਿੰਘ ਧੰਧਾਵਾ ਜੀ ਉਦੋਂ ਜੇਮ मिनिस्टर ਸੀਗੇ ਉਦੋਂ ਇੱਥੇ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਆ ਉੱਚ ਲਿਖਿਆ ਜੀ ਭਗਵਾਲਪੁਰ ਪਿੰਡ ਬਲਵਿੰਦਰ ਕੌਰ ਤੇ ਐਸ ਸੀ ਸੀਟ ਸੀਗੀ ਸਾਡੇ ਟਾਈਮ ਤੇ ਉਥੇ ਪੰਨੂ ਸਾਹਿਬ ਨੇ ਵੀ ਬੋਲੇ ਆ ਸਾਡੇ ਐਮ ਐਲ ਏ ਸਾਹਿਬ ਨੇ ਵੀ ਬੋਲੇ ਆ ਇਹਨਾਂ ਨੇ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਟਾਈਮ ਤੇ ਉੱਥੇ ਜੋ ਸਰਪੰਚ ਬਣੇ ਸੀ ਉਹ ਇੱਕ ਐਸਸੀ ਲੇਡੀ ਸੀ ਤੇ ਜੱਗੂ ਭਗਵਾਨਪੁਰੀਆ ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਸਨ ਸਾਡਾ ਮਕਸਦ ਉਸ ਟਾਈਮ ਤੇ ਆ ਸੀਗਾ ਕਿ ਇਸ ਪਿੰਡ 'ਚ ਕਿਸੇ ਐਸਸੀ ਭਾਈਚਾਰੇ ਦੇ ਦਲਿਤ ਭਰਾ ਨੂੰ ਅੱਗੇ ਲਾਇਆ ਜਾਵੇ ਉਹਦੀ ਥਾਂ ਤੇ ਨਾਲ ਵਿੱਚ ਇੱਕ ਮੈਂਬਰ ਪੰਚਾਇਤ ਜ਼ਰੂਰ ਬਣੇ ਸੀ ਇਹ ਚੀਜ਼ ਹੈਗੀ ਪਰ ਸਾਡੇ ਟਾਈਮ ਤੇ ਬਿਲਕੁਲ ਨਹੀਂ ਬਣੇ ਤੇ ਇਹਨਾਂ ਕੋਲੇ ਹੋਰ ਪ੍ਰਸ਼ਨ ਮੈਂ ਪੁੱਛਣਾ ਚਾਹੂੰਗਾ ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸ ਸੀ ਸੀਗੀ ਤੁਸੀਂ ਉਹਨੂੰ ਜਰਨਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰਿਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ ਇਹਦਾ ਜਵਾਬ ਜ਼ਰੂਰ ਦੇ ਦਿਓ ਨਾਲ ਹੀ ਪੰਨੂ ਸਾਹਿਬ ਨੂੰ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦਾ ਤੁਸੀਂ ਰੋਜ਼ ਸਵੇਰੇ ਸ਼ਾਮ ਕਵੀਟ ਕਰ ਰਹੇ ਹੋ ਜਿਹੜੀ ਮੈਨੂੰ ਤੰਤਕਿਆਈ ਆਈ ਉਹਦੇ ਮਸਲੇ ਤੇ ਤੁਹਾਡੇ ਕੋਲ ਰੰਧਾਵਾ ਸਾਦਾ ਨੰਬਰ ਵੀ ਹੈ ਤੁਸੀਂ 2018 19 20 ਤਿੰਨ ਚਾਰ ਸਾਲ ਮੈਂ ਤੁਹਾਨੂੰ ਵੇਖਿਆ ਤੁਸੀਂ ਮੇਰੇ ਘਰੇ ਵੀ ਆਉਂਦੇ ਰਹੇ ਹੋ 39955 ਕੜਾ ਹਾਊਸ ਨੰਬਰ ਹੁੰਦਾ ਸੀਗਾ ਤੁਸੀਂ ਮੈਨੂੰ ਮਿਲੇ ਵੀ ਹੋ ਤੁਸੀਂ ਮੈਨੂੰ ਉੱਥੇ ਬੋਲਿਆ ਵੀ ਹੈ ਕਿ ਪੁੱਤਰਾ ਵੱਡੇ ਹੋ ਕੇ ਪਿਓ ਵਰਗਾ ਬਣੀ ਤੇ ਉਸ ਟਾਈਮ ਤੇ ਸਾਰੇ ਕੇਸ ਚੱਲ ਰਹੇ ਸੀ ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ ਇਹ ਚੀਜ਼ ਉਦੋਂ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਤੋਂ ਜਿਹੜਾ ਕੇਸ ਤੁਹਾਡੇ ਤੇ ਕੋਈ ਹੋਇਆ ਸੀਗਾ ਉਹਦੇ ਤੋਂ ਬਚਦੇ ਫਿਰਦੇ ਸੀ ਤਾਂ ਤੁਸੀਂ ਦੰਦਾਲ ਸਕੋ ਹੁੰਦੇ ਸੀ ਪਲੀਜ਼ ਉਹਦੇ ਤੇ ਵੀ ਚੱਲਣਾ ਜ਼ਰੂਰ ਪਾਇਓ ਬੰਨਸਰ ਨਾਲ ਹੀ ਸਭ ਤੋਂ ਮੇਨ ਚੀਜ਼ ਹੈ ਜਿਹੜੀ ਭਗਵੰਤ ਮਾਨ ਜੀ ਹੋਰਾਂ ਲੱਗਾ ਲੈਣ ਦੇਣ ਦਾ ਜਿਹੜਾ ਇਹਨਾਂ ਦਾ ਸਿਲਸਲਾ ਸੀ ਸਭ ਤੋਂ ਮੇਨ ਗੱਲ ਜਿਹੜੀ ਮੈਂ ਅੱਜ ਕਰਨ ਆਇਆ ਸੀਗਾ ਇਹ ਰਿਪੋਰਟ ਹੈ ਜੀ ਜਿਹੜੀ 2000 ਪੁਰਵੇ ਦੇ ਪ੍ਰਤਾਪ ਜੀ ਹੋਰਾਂ ਕੋਲੋਂ ਹੈਡ ਕੀਤੀ ਗਈ ਸੀ ਆਈਜੀਪੀ ਇੰਟੈਲੀਜੈਂਸ ਸੀਗਾ ਉਸ ਟਾਈਮ ਤੇ ਉਹਨਾਂ ਨੇ ਸਾਰੀ ਰਿਪੋਰਟ ਤਿਆਰ ਕੀਤੀ ਹੈ ਜੀ ਚ ਇਹਨਾਂ ਦਾ ਜਿਹੜਾ ਕੇਸ ਸੀਗਾ ਉਹ ਸੀਗਾ ਗੈਂਗਸਟਰਾਂ ਨਾਲ ਲੀਡਰਾਂ ਤੇ ਜਿਹੜੇ ਲਿੰਕ ਨਿਕਲੇ from kumar vijay pratap singh igp intelligence assessment ਇਹ ਸਭ ਤੋਂ ਮੇਨ ਚੀਜ਼ ਹੈ ਜਿਹੜੀ ਇੱਕ ਜਿਹੜਾ ਇਹਨਾਂ ਨੇ ਪੱਕੂ ਢਲਵਾ ਕੇਸ ਢਲਵਾ ਤੋਂ ਸਰਪੰਚ ਸੀਗੇ ਉਹਨਾਂ ਦੇ ਅਗੇਂਸਟ ਜਿਹੜਾ ਇਹਨਾਂ ਨੇ ਉਹਦੇ ਸਪੋਰਟ 'ਚ ਜਿਹੜਾ ਇਹਨਾਂ ਨੇ ਕੇਸ ਇੱਕ ਪਾਇਆ ਸੀ ਸੁਬੀਰ ਸਿੰਘ ਬਾਦਲ ਤੇ ਸ਼ਵੇਤ ਮਲੇ ਕੋਰਾ ਉਹਦੇ ਵਾਸਤੇ ਜਿਹੜੀ ਕੁਮਰ ਵਿਜੇ ਪ੍ਰਤਾਪ ਜੀ ਹੋਰਾਂ ਦੀ ਰਿਪੋਰਟ ਸੀਗੀ ਉਹ 'ਚ ਉਹਨਾਂ ਨੇ ਸਾਫ਼-ਸਾਫ਼ ਲਿਖਿਆ it is reiterated that there is no involvement of any listed criminal gang in the case as per report information available with this office all the main accused persons have been arrested in this case and motive has been found to be some old rivalry eh os cheez da eh old rivalry jada pappu tilwa case hoya siga o di hage naal hi edi fir jehdi main tuhanu padhoni chahunga us time te jehdi fir jehde bayan sandeep singh vallon ditte ne jehde dalbir singh pappu tilwa siga ਉਹਨਾਂ ਦੇ ਬੇਟੇ ਵੱਲੋਂ ਜਿਹੜਾ ਐਫ ਆਈ ਆਰ ਰਜਿਸਟਰ ਹੋਈਏ ਉਹ ਚ ਪਹਿਲੀ ਚੀਜ਼ ਜਿਹੜੀ ਉਹਨਾਂ ਦੇ ਬੇਟੇ ਨੇ ਲਿਖਾਈ ਸੀ ਉਹ ਸੀਗੀ ਬਲਵਿੰਦਰ ਸਿੰਘ ਨੇ ਲਲਕਾਰਾ ਮਾਰਿਆ ਕਿ ਕਿਹਾ ਅੱਜ ਇਹਨਾਂ ਨੂੰ ਸਾਂਝੀ ਜ਼ਮੀਨ ਦੀ ਵੰਡ ਵੰਡਣ ਦਾ ਮਜ਼ਾ ਦੱਸ ਦਿਓ ਸੁੱਕਾ ਨਹੀਂ ਜਾਣਾ ਚਾਹੀਦਾ ਕੋਈ ਹੱਥ 'ਚ ਦਾਤਰ ਫੜਿਆ ਮੇਰੇ ਪਿਤਾ ਦਲਬੀਰ ਸਿੰਘ ਦਾ ਸਿੱਧਾ ਮਾਰਿਆ ਤੇ ਮੇਰੇ ਪਿਤਾ ਦਾ ਬਚਾਅ ਕਰਦੇ ਉਹਨਾਂ ਨੇ ਆਪਣਾ ਹੱਥ ਅੱਗੇ ਕੀਤਾ ਤੇ ਨਾਲ ਗੋਲੀਆਂ ਮਾਰ ਕੇ ਉਹਨਾਂ ਨੂੰ ਮੌਕੇ ਤੇ ਮਾਰਿਆ ਜਿਹੜੀ ਪਹਿਲੀ ਐਫਆਈਆਰ ਸੀਗੀ ਉਹ ਚ ਕਿਉਂ ਨਹੀਂ ਇਹਨਾਂ ਨੇ ਤੇ ਉਹਨਾਂ ਦੀ ਫੈਮਿਲੀ ਦਾ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਸਿੱਧਾ ਰੋਗ ਕਿਉਂ ਨਹੀਂ ਉਹ ਚ ਲਿਖਿਆ ਗਿਆ ਉਸ ਤੋਂ ਬਾਅਦ ਇਹਦੀ ਜਿਹੜੀ ਇਨਕੁਆਇਰੀ ਹੈ ਉਹ ਵੀ ਕੀਤੀ ਗਈ ਸਾਡੀ ਸਰਕਾਰ ਹੁੰਦਿਆ ਕਾਂਗਰਸ ਦੀ ਸਰਕਾਰ ਹੁੰਦਿਆ ਰੰਧਾਵਾ ਸਾਹਿਬ ਦੇ ਉੱਪਰ ਕੈਪਟਨ ਨਮਿੰਦਰ ਸਿੰਘ ਹੋਰਾਂ ਨੇ ਇਨਕੁਆਇਰੀਆਂ ਬਿਠਾਈਆਂ ਕਿ ਇਹਨਾਂ ਦਾ ਲਿੰਕ ਹੈ ਕਿ ਨਹੀਂ ਉਹ ਚ ਵੀ ਲਿੰਕ ਤੋਂ ਬਚ ਗਏ ਕੋਰਟ ਨੇ ਵੀ ਇਹਨਾਂ ਨੂੰ ਜਿਹੜਾ ਕੇਸ ਤੋਂ ਬਿਲਕੁਲ ਨਾ ਕਨੈਕਸ਼ਨ ਹੋਣ ਦੇ ਜਿਹੜੇ ਆਰਡਰ ਦਿੱਤੇ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਫੈਮਿਲੀ ਹੈ ਉਹਨਾਂ ਨੇ ਕਿਹਾ ਕਿ ਜੇ ਕੋਰਟ ਨੇ ਕਿਹਾ ਅਸੀਂ ਆਪਣਾ ਕੇਸ ਹੈ ਜਿਹੜਾ ਉਹ ਵਾਪਸ ਲੈ ਲੈਣੇ ਕਿ ਤਾਂ ਦਾਵਾਸਰ ਦਾ ਕੋਈ ਰੋਲ ਨਹੀਂ ਹੋਗਾ ਤੁਸੀਂ ਗੈਂਗਸਟਰਾਂ ਕੋਲੋਂ ਜਿਹੜੀਆਂ ਆਡੀਓ ਕਾਲਾਂ ਇੱਥੇ ਕਰਵਾ ਰਹੇ ਹੋ ਇੰਟਰਵਿਊ ਕਰਵਾ ਰਹੇ ਹੋ ਇਹ ਉਦੋਂ ਕਿੱਥੇ ਸੀਗੇ ਜਦੋਂ ਸਾਡੀ ਸਰਕਾਰ ਸਾਡੀ ਇਲੈਕਸ਼ਨ ਹੁੰਦਾ ਜਿਹੜੀ ਬਾਈ ਇਲੈਕਸ਼ਨ ਡੇਰਾ ਭਾ ਬਣਾ ਲੱਗਦੀ ਹੋਈ ਸੀ ਪਿਛਲੇ ਸਾਲ ਉਦੋਂ ਓਪਨਲੀ ਇਹਨਾਂ ਦੇ ਜਿਹੜੇ ਅ ਗੈਂਗਸਟਰ ਸੀਗੇ ਜੱਗੂ ਸਾਡੇ ਸਰਪੰਚਾਂ ਨੂੰ ਓਪਨਲੀ ਇਹਨਾਂ ਨੇ ਧੰਕਾਇਆ ਹੈ ਇਹਨਾਂ ਨੂੰ ਮੈਂ ਬੇਨਤੀ ਕਰੂੰਗਾ ਭਗਵੰਤ ਸਿੰਘ ਮਾਨ ਜੀ ਹੋਰਾਂ ਨੂੰ ਸਾਡੇ ਤੇ ਜਿਹੜਾ ਤੁਸੀਂ ਐਕਸ਼ਨ ਲੈਣਾ ਲੈ ਲਓ ਪਲੀਜ਼ ਜੀ ਤੁਹਾਨੂੰ ਜੀ ਆਇਆਂ ਕਹਿੰਦੇ ਆ ਮੇਰੇ ਫਾਦਰ ਦੇ ਉੱਪਰ ਮੇਰੇ ਉੱਪਰ ਮੇਰੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਉੱਪਰ ਅਸੀਂ ਤਿਆਰ ਹਾਂ ਜੀ ਤੁਸੀਂ ਜਿਹੜਾ ਐਕਸ਼ਨ ਕਰਨਾ ਕਰੋ ਪਰ ਪਲੀਜ਼ ਜਦੋਂ ਸਾਡੇ ਤੇ ਐਕਸ਼ਨ ਕਰਨਾ ਨਾਲ ਇੱਕ ਇਨਕੁਆਇਰੀ ਜ਼ਰੂਰ ਦਿਖਾਓ ਜਿੱਥੇ ਜੱਗੂ ਭਗਵਾਨਪੁਰੀਏ ਦੇ ਕਾਂਗਰਸੀਆਂ ਦੇ ਖਿਲਾਫ ਜਿਹੜਾ ਉਹਨਾਂ ਨੇ ਪ੍ਰਦਰਸ਼ਨ ਕਰਦੇ ਰਏ ਸ਼ੁਰੂ ਤੋਂ ਤੇ ਜਿਹੜਾ ਆਮ ਆਦਮੀ ਦੇ ਨਾਲ ਲੜ ਕੇ ਇਹਨਾਂ ਨੇ ਵੋਟਾਂ ਪਵਾਈਆਂ ਆ ਤੁਹਾਡੇ ਸਾਹਮਣੇ ਸਬੂਤ ਜਿਹੜੇ ਉਹਨਾਂ ਨੇ ਮੂੰਹ ਬੋਲੇ ਅੱਜ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੂੰਹ ਬੋਲੇ ਆ ਕਿ ਅਸੀਂ ਸੁਖਵਿੰਦਰ ਸਿੰਘ ਰੰਧਾਵਾਵਾਰਾਂ ਦੇ ਕਹੇ ਤੇ ਪੱਪੂ ਨੂੰ ਮਾਰਿਆ ਅੱਜ ਤੱਕ ਉਦੋਂ ਤੁਹਾਡੇ ਮਦਰ ਜਦੋਂ ਕੋਈ ਪ੍ਰੈਸ਼ਰ ਨਹੀਂ ਸੀ ਉਹਨਾਂ ਨੇ ਉਦੋਂ ਬੋਲਿਆ ਸੀ ਕਿ ਅਸੀਂ ਗੁਰਦੀਪ ਦੀ ਮਦਦ ਕੀਤੀ ਪਲੀਜ਼ ਇਹਦੇ ਤੇ ਵੀ ਮਾਨ ਸਾਹਿਬ ਮੈਂ ਤੁਹਾਡਾ ਬੱਚਾ ਹਾਂ ਹਰ ਪੰਜਾਬ ਦਾ ਬੱਚਾ ਤੁਹਾਡਾ ਬੱਚਾ ਹੁੰਦਾ ਪਰ ਤੁਸੀਂ ਇਹ ਮੁੱਖ ਮੰਤਰੀ ਦਾ ਫਰਜ ਹੁੰਦਾ ਹੈ ਕਿ ਹਰ ਬੱਚੇ ਨੂੰ ਬਚਾਉਣਾ ਮੇਰੇ ਫਾਦਰ ਤੁਹਾਡੇ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗ ਮੰਨਦੇ ਕਦੇ ਉਹਨਾਂ ਨੇ ਮਾੜੀ ਚੰਗੀ ਗੱਲ ਨਹੀਂ ਕੀਤੀ ਤੁਹਾਡੇ ਬੱਚਿਆਂ ਬਾਰੇ ਜਦੋਂ ਵੀ ਚਾਹੇ ਵਿਕਰਮ ਸਿੰਘ ਮਜੀਠੀਆ ਨੇ ਆਵਾਜ਼ ਉਠਾਈ ਸੀ ਉਦੋਂ ਵੀ ਮੇਰੇ ਫਾਦਰ ਨੇ ਕਿਹਾ ਸੀ ਬੱਚਿਆਂ ਨੂੰ ਇਹੋ ਜਿਹੀ ਕੇਸ ਵਿੱਚ ਇਨਵੋਲ ਨਹੀਂ ਕਰਨਾ ਚਾਹੀਦਾ ਬੱਚਿਆਂ ਦੀ ਛਵੀ ਦੀ ਮਾੜਾ ਹੁੰਦਾ ਹੈ ਬੱਚਿਆਂ ਦੇ ਸੰਤੋਲਨ ਦੀ ਮਾੜਾ ਹੁੰਦਾ ਹੈ ਇਹੋ ਜਿਹਾ ਟਰੋਮਾ ਉਹਨਾਂ ਨੂੰ ਦੇ ਪਰ ਅੱਜ ਜਦੋਂ ਮੇਰੇ ਉੱਪਰ ਇੱਕ ਗੈਂਗਸਟਰ ਨੇ ਤਮ ਘੌਣ ਦੀ ਕੋਸ਼ਿਸ਼ ਕੀਤੀ ਕਿ ਗੋਲੀਆਂ ਮਾਰ ਕੇ ਮੇਰੇ ਕੋਲ ਬੁਲੇਟ ਪ੍ਰੂਫ ਵਹੀਕਲ ਹੈ ਉਹਨੂੰ ਗੋਲੀਆਂ ਮਾਰ ਕੇ ਉਡਾਉਣਾ ਉਦੋਂ ਤੁਸੀਂ ਚਾ ਇਹਨਾਂ ਦਾ ਕੋਈ ਆਪੋਸਟ ਲੈਣ ਦੇਣਾ ਇਹ ਆਪੋਸਟ ਦਾ ਜਿਹੜਾ ਲੈਣ ਦੇਣਾ ਇਹ ਸਭ ਤੋਂ ਪਹਿਲਾਂ ਤੁਸੀਂ ਆਪਣੇ ਜਿਹੜੇ ਆਈਜੀ ਸਾਹਿਬ ਨੇ ਜਿਨ੍ਹਾਂ ਨੂੰ ਕੇਸਰੀਵਾਲ ਸਾਹਿਬ ਹਰ ਅਨਸਟੇਜ ਤੇ ਖੜ ਕੇ ਕਿਹਾ ਸੀਗਾ ਕਿ ਇਸੇ ਇਮਾਨਦਾਰ ਆਦਮੀ ਨਹੀਂ ਪੰਜਾਬ ਮੇ ਮਿਲੇਗਾ ਜਿਨ੍ਹਾਂ ਨੂੰ ਹੋਮ ਮਿਨਿਸਟਰ ਤੱਕ ਬਣਾਉਂਦੀਆਂ ਗੱਲਾਂ ਚੱਲਦੀਆਂ ਸੀਗੀਆਂ ਉਹਨਾਂ ਕੋਲੋਂ ਇਹਦਾ ਜਵਾਬ ਲਿਆ ਜਾਵੇ ਕਿ ਇਹ ਜਿਹੜੀ ਰਿਪੋਰਟ ਤੁਸੀਂ ਸਬਮਿਟ ਕੀਤੀ ਹੈ ਇਹ ਘਟਾ ਘਟ 100 ਪੇਜ ਦੀ ਹੋਣੀ ਹੈ ਕਿ ਇਹ ਸੱਚੀ ਹੈ ਕਿ ਝੂਠੀ ਹੈ ਇਸ ਸਤਿਹੋ ਦੇ ਮੰਤਰੀ ਅਫਸਰ ਜੇ ਝੂਠੀ ਰਿਪੋਰਟ ਬਣਾਉਣ ਤੇ ਫਿਰ ਤੁਸੀਂ ਪਾਰਟੀ ਚ ਲਿਆ ਕਿਉਂ ਸੀ ਗੱਲ ਤੇ ਜੇ ਝੂਠੀ ਹੈ ਤੇ ਬਿਲਕੁਲ ਇਨਕੁਆਇਰੀ ਦੁਬਾਰਾ ਬਿਠਾਓ ਪਰ ਆ ਰਿਪੋਰਟ ਹੈ ਜਿਹੜੀ ਇਹ ਬਿਲਕੁਲ ਤੁਹਾਡੇ ਸਾਹਮਣੇ ਤੁਹਾਨੂੰ ਕੱਲ ਵੀ ਤੁੰਗਾਂ ਦਾ ਮਾਨ ਸਾਹਿਬ ਹੈ ਜਾਂ ਆਪ ਤੁਹਾਡੇ ਦੇ ਨਾਲ ajo ਤੁਹਾਡਾ ਬੱਚਾ ਹੈ ਨਾ ਪਰ ਇਹ ਕੋਈਸ ਹੈ ਮੇਰੀ ਪੰਨੂ ਸਾਹਿਬ ਤੁਹਾਡੇ ਜਿਹੜੇ ਮੀਡੀਆ ਮੈਂ ਲੱਗਦਾ ਐਡਵਾਈਜ਼ਰ ਨੇ ਉਹਨਾਂ ਦੇ ਹੱਥਾਂ ਤੇ ਪਹਿਲਾਂ ਹੀ ਸਿੱਧੂ ਮੂਸੇਵਾਲਾ ਦਾ ਖੂਨ ਹੈ ਉਹਨਾਂ ਨੇ ਸਿਕਿਉਰਿਟੀ ਦੀ ਜਿਹੜੀ ਵਿਡਰੋ ਹੋਈ ਆ ਸੀ ਉਹ ਲੀਕ ਕੀਤੀ ਸੀ ਸਾਰੀ ਰਿਪੋਰਟ ਤੇ ਉਹਨਾਂ ਨੂੰ ਕਹੋ ਬਸ ਕਰੋ ਜੀ ਤੁਹਾਡੇ ਕੋਲ ਬڑے ਵੱਡੇ ਆਉਂਦੇ ਨੇ ਤੁਸੀਂ ਆਪਣੀ ਜ਼ਿੰਦਗੀ ਪੂਰੇ ਅਸ਼ੋਰਾਮਨਾ ਜੀ ਰਹੇ ਹੋ ਪਰ ਲੋਕਾਂ ਦੇ ਪੁੱਤ ਜਿਹੜੇ ਉਹਨਾਂ ਨੂੰ ਜੋ ਲੈੰਦੋ ਮੇਰੇ ਅਰਗੇ ਨੂੰ ਮੈਨੂੰ ਨਹੀਂ ਫਰਕ ਪੈਂਦਾ ਹੁੰਦਾ ਮੈਨੂੰ ਕੋਈ ਗੈਂਗਸਟਰ ਧਮਕੀ ਦੇਵੇ